ਲੈ ਵੀ ਚੰਨੀ, ਮੈਂ ਸੁਣਾਨਾ ਤੈਨੂੰ ਬਾਤ ਸੁੱਖੇ ਤੇ ਭਾਂਤੇ ਦੀ, ਧਿਆਨ ਨਾਲ ਸੁਣੀ ਚੰਗਾ, ਵਿੱਚ ਰੌਲਾ ਨਾ ਪਾਈਂ ਕਿਤੇ ਖਬਰ।
ਹਾਂ ਹਾਂ, ਸੁਣਾ ਚਾਚਾ ਸਿਆਂ, ਸੁਣਾ, ਇਹਨਾਂ ਦੀ ਗੱਲ ਸੁਣਾ।
ਇੱਕ ਵਾਰੀ ਇਹ ਦੋਏ ਭਾਈ ਇਕੱਠੇ ਬੈਠੇ, ਪਤਾ ਨੀ ਕਿਹੜੀ ਗੱਲ ਤੋਂ ਜਿੱਦ ਪਏ ਭਾਈ, ਇਹਨਾਂ ਦਾ ਇੱਟਾਂ ਰੋੜੇ ਵਗਾਉਣ ਲੱਗ ਗਏ, ਲੱਗ ਗਏ ਡਾਂਗਾਂ ਬਰਸਾਣ, ਉਹ ਉਹਦੇ ਮੁੱਕ ਨੂੰ ਮਾਰਿਆ ਕਰੇ, ਉਹ ਉਹਦੇ ਕੋਲ ਮਾਰਿਆ ਕਰੇ।
ਫੇਰ ਵੀ ਚਾਚਾ ਸਿਆਂ, ਫੇਰ ਕੀ ਹੋਇਆ, ਅੱਗੇ ਦੱਸ।
ਤੇ ਲੜ ਪਏ ਜਦੋਂ ਭਾਈ, ਭਾਂਤਾ ਰੁੱਸ ਕੇ ਘਰੋਂ ਸ਼ਹਿਰ ਵੱਲ ਚੱਲ ਪਿਆ ਤੇ ਸ਼ਹਿਰ 'ਚ ਜਾ ਕੇ ਕਹਿਣ ਲੱਗ ਗਿਆ, ਕੋਈ ਨੌਕਰ ਲਾ ਲਓ, ਕੋਈ ਨੌਕਰ ਲਾ ਲਓ। ਤੇ ਇੱਕ ਮੁਗਲ ਆਇਆ, ਮੁਗਲ ਨੇ ਪੁੱਛਿਆ, ਕਹਿੰਦਾ ਬਈ ਕਹਿੰਦਾ ਬਈ ਕਿੰਨੇ ਪੈਸੇ ਲਏਗਾ ਤੂੰ? ਭਾਂਤਾ ਬੋਲਦਾ, ਕਹਿੰਦਾ ਜੀ ਪੈਸੇ ਤਾਂ ਦੇ ਦਿਓ, ਕਹਿੰਦਾ ਤਿੰਨ ਕੁ ਸੌ ਰੁਪਈਆ। ਕਹਿੰਦਾ ਕੰਮ ਦੱਸੋ ਮੈਨੂੰ ਕੀ ਕਰਾਉਂਗਾ? ਕਹਿੰਦਾ ਭਾਂਤਾ ਕਹਿੰਦਾ।
ਅੱਛਾ, ਫੇਰ ਚਾਚਾ ਸਿਆਂ?
ਫੇਰ ਕੀ, ਮੁਗਲ ਕਹਿੰਦਾ ਚਾਰ ਵਿੱਘੇ ਜ਼ਮੀਨ ਹੈ ਮੇਰੀ, ਵੀ ਉਹ ਨਾਲ ਤਾਂ ਪਾਉਣੀ ਹੈ, ਨਾਲੇ ਬੀਜਣੀ ਹੈ ਤੇ ਨਾਲੇ ਆਲੇ ਦੁਆਲੇ ਬਾੜ ਕਰਨੀ ਹੈ, ਤੇ ਨਾਲੇ ਸ਼ਾਮ ਨੂੰ ਆਉਂਦਾ ਹੋਇਆ ਕਹਿੰਦਾ ਮੈਨੂੰ ਮੀਟ ਲਿਆ ਤਾਜ਼ਾ ਤੇ ਇੱਕ ਲੱਕੜਾਂ ਦੀ ਭਰੀ।
ਫੇਰ ਵੀ ਚਾਚਾ ਸਿਆਂ, ਕੀ ਬਣਿਆ ਇਹਦੇ ਨਾਲ?
ਤਾਂ ਇੱਕ ਬਿਲ ਇੱਕ ਵਿੱਘੇ ਦੀ ਕਰਕੇ ਬਾੜ ਬਿਜਾਈ ਜੀ ਕਰਕੇ ਘਰੇ ਆ ਗਿਆ, ਨਾਲੇ ਕਿੱਲੋ ਮੀਟ ਲੈ ਆਇਆ। ਤੇ ਆਂਦੇ ਸਾਰ ਮੁਗਲ ਨੇ ਭਈ ਇਹਦਾ ਕੀ ਕਰਿਆ, ਅੱਕ ਨੀ ਕਰੀ ਧੱਕ ਨੀ ਕਰੀ, ਨਕੌੜੇ ਤੇ ਮਾਰਿਆ ਦਾ, ਨਕੌੜਾ ਲਾ ਕੇ ਡੇਗਤਾ।
ਚਾਚਾ ਸਿਆਂ, ਤਾਂ ਨੱਕ ਵਢਾਇਆ ਫਿਰ ਇਸ ਹਿਸਾਬ ਨਾਲ।
ਕੀ ਨੱਕ ਤਾਂ ਵਢਾ ਆਇਆ, ਨੱਕ ਵਢਾ ਕੇ ਆ ਕੇ ਮੌਜ ਨਾਲ ਖੁਰਲੀ 'ਚ ਪੈ ਗਿਆ। ਜਦੋਂ ਗਿਆ ਸੁੱਖਾ ਨੀਰਾ ਪਾਣ, ਅੱਗੇ ਖੁਰਲੀ 'ਚ ਇਹ ਲੇਟਿਆ ਪਿਆ। ਸੁੱਖਾ ਕਹਿੰਦਾ ਓਏ ਤੂੰ ਕਹਿੰਦਾ ਉਰੇ ਨੱਕ ਵਢਾਈ ਪਿਆ, ਕਹਿੰਦਾ ਕਾਹ 'ਚ ਦੇ ਲਿਆ ਨੱਕ? ਕਹਿੰਦਾ ਕੁਛ ਨੀ ਯਾਰ, ਕੀ ਦੱਸਾਂ, ਕਹਿੰਦਾ ਮੈਂ ਤਾਂ ਲੜ ਕੇ ਘਰੋਂ ਵਗ ਗਿਆ, ਕਹਿੰਦਾ ਸ਼ਹਿਰ 'ਚ ਉਹ ਸ਼ਹਿਰ 'ਚ ਕਹਿੰਦਾ ਮੈਨੂੰ ਮੁਗਲ ਮਿਲ ਗਿਆ, ਕਹਿੰਦਾ ਉਹਨੇ ਮੈਨੂੰ ਆਖਰੀ ਵੀ ਚਾਰ ਵਿੱਘਿਆਂ ਦੀ ਕਹਿੰਦਾ ਬਾੜ ਕਰਨੀ ਹੈ ਤੇ ਚਾਰੇ ਵਾਹਣੇ ਨੇ, ਚਾਰੇ ਬੀਜਣੇ ਨੇ, ਤੇ ਨਾਲੇ ਕਹਿੰਦਾ ਮੀਟ ਮੰਗਦਾ ਤਾਜ਼ਾ, ਨਾਲੇ ਕਹਿੰਦਾ ਲੱਕੜਾਂ ਦੀ ਭਰੀ। ਕਹਿੰਦਾ ਇਹੋ ਜਿਹਾ ਕਿਹੋ ਜਿਹਾ ਮੁਗਲ ਹੈ, ਕਹਿੰਦਾ ਲੈ ਤੜਕੇ ਮੈਂ ਜਾਊਂ, ਕਹਿੰਦਾ ਉਹ ਮੈਨੂੰ ਦੱਸ ਕਿੱਥੇ। ਕਹਿੰਦਾ ਉਹ ਆਪਣੇ ਨਾਲ ਲੱਗਦੀ ਹੈ ਕਹਿੰਦਾ ਸ਼ਹਿਰ, ਕਹਿੰਦਾ ਉਹ 'ਚ ਰਹਿੰਦਾ ਉਹ, ਕਹਿੰਦਾ ਤੜਕੇ ਤੂੰ ਜਾਈਂ, ਕਹਿੰਦਾ ਵੀ ਮੇਰੀ ਨੱਕ ਦਾ ਬਦਲਾ ਕਹਿੰਦਾ ਤੂੰ ਲੈਣਾ, ਭਾਂਤਾ ਕਹਿੰਦਾ ਸੁੱਖੇ ਨੂੰ। ਤੇ ਸੁੱਖਾ ਭਾਈ ਚਲਿਆ ਗਿਆ ਤੇ ਜਾ ਕੇ ਸੁੱਖਾ ਕਹਿੰਦਾ ਵੀ ਕੋਈ ਨੌਕਰ ਲਾ ਲਓ। ਮੁਗਲ ਫੇਰ ਆ ਗਿਆ, ਮੁਗਲ ਨੇ ਫੇਰ ਆਵਾਜ਼ ਮਾਰੀ। ਮੁਗਲ ਕਹਿੰਦਾ ਓਏ ਨੌਕਰ, ਕਹਿੰਦਾ ਮੈਂ ਰਲਾ ਲੂੰ, ਕਹਿੰਦਾ ਕਿੰਨੇ ਪੈਸੇ ਲਏਗਾ? ਕਹਿੰਦਾ ਪੈਸੇ ਪੂਸੇ ਤਾਂ ਇਹ ਕਹਿੰਦਾ ਬਸ ਦੇ ਦਿਓ, ਕਹਿੰਦਾ ਹਿਸਾਬ ਜੇ ਨਾਲ। ਕਹਿੰਦਾ ਚੱਲ ਕੋਈ ਨਾ, ਕਹਿੰਦਾ ਚਾਰ ਵਿੱਘਿਆਂ ਦੀ ਬਾੜ ਕਰਨੀ ਹੈ, ਚਾਰੇ ਵਾਹਣੇ ਨੇ ਤੇ ਚਾਰੇ ਬੀਜਣੇ ਨੇ, ਬਾੜ ਕਰਨੀ ਹੈ, ਨਾਲੇ ਮੀਟ ਲਿਆਉਣਾ ਤੇ ਨਾਲੇ ਕਹਿੰਦਾ ਲ- ਲੱਕੜਾਂ ਦੀ ਭਰੀ ਲਿਆਉਣੀ ਹੈ। ਤੇ ਭਈ ਸੁੱਖਾ ਮੰਨ
ਸੁੱਖੇ ਨੇ ਚਾਰੇ ਵਿੱਘੇ ਤਾਂ ਵਾਹੇ, ਚਾਰੇ ਬੀਜੇ, ਚਾਰਾਂ ਦੀ ਬਾੜ ਕਰੀ ਤੇ ਇੱਕ ਕੁੱਤੀ ਤੇ ਉਹਦੀ ਸੜੀ ਜਿਹੀ, ਉਹਦਾ ਵੱਢ ਕੇ ਮੀਟ ਬਣਾ ਲਿਆ ਤੇ ਇੱਕ ਨੰਮਾ ਖੜਾ ਸੀ ਸੁੱਕਾ, ਉਹ ਵੱਢ ਲਿਆ, ਉਹਦੀਆਂ ਲੱਕੜਾਂ ਦੀ ਭਰੀ ਬਣਾ ਲਈ ਤੇ ਘਰੇ ਆ ਗਿਆ। ਆ ਕੇ ਘਰੇ ਮੁਗਲ ਨੂੰ ਕਹਿੰਦਾ, ਲਓ ਜੀ, ਕਹਿੰਦਾ ਇਹ ਚੱਕੋ, ਨਾਲ ਤਾਂ ਮੈਂ ਚਾਰੇ ਵਿੱਘਿਆਂ ਦੀ ਬਾੜ ਕਰਤੀ, ਚਾਰੇ ਵਾਹ ਤੇ ਚਾਰੇ ਬੀਜ ਤੇ ਬਾੜ ਕਰਿਆ ਤੇ ਮੀਟ ਲਿਆ ਤੇ ਨਾਲੇ ਲੱਕੜਾਂ ਦੀ ਭਰੀ। ਕਹਿੰਦਾ ਮੁਗਲ ਬਹੁਤ ਖੁਸ਼ ਹੋਇਆ। ਮੁਗਲ ਕਹਿੰਦਾ ਕਹਿੰਦਾ ਬਹਿ ਜਾ, ਕਹਿੰਦਾ ਮੈਂ ਬਣਾਉਣਾ ਕਹਿੰਦਾ ਮੀਟ। ਤੇ ਮੁਗਲ ਨੇ ਮੀਟ ਬਣਾਇਆ ਤੇ ਮੁਗਲ ਖਾਣ ਲੱਗ ਗਿਆ। ਮੁਗਲ ਨੂੰ ਪਹਿਲਾਂ ਇੱਕ ਪੋਟੀ ਉਹ ਕੁੱਤੀ ਨੂੰ ਪਾਇਆ ਕਰਦਾ ਤੇ ਕੁੱਤੀ ਨੂੰ ਲੱਗ ਗਿਆ ਬੁਲਾਉਣ, ਕਹਿੰਦਾ ਸੀਪੀ, ਕਹਿੰਦਾ ਲੈ ਮੀਟ ਖਾ ਲੈ। ਸੁੱਖਾ ਬੋਲਦਾ, ਕਹਿੰਦਾ ਕਿਹੜੀ ਸੀਪੀ? ਸੀਪੀ ਤਾਂ ਕਹਿੰਦਾ ਤੂੰ ਖਾਣ ਲੱਗ ਰਿਹਾ। ਕਹਿੰਦਾ ਜਿਹੜੀ ਕੁੱਤੀ ਦਾ ਮੀਟ ਖਾਣ ਲੱਗ ਰਿਹਾ ਉਹ ਸੀਪੀ ਹੈ ਤੇਰੀ, ਖਾ ਲਾ ਖਾ ਲਾ। ਕਹਿੰਦਾ ਉਦੋਂ ਬਾਅਦ ਕਹਿੰਦਾ ਨੱਕ ਦੇਣਾ ਤਾਂ ਮੇਰੇ ਭਾਈ ਦਾ, ਕਹਿੰਦਾ ਤਾਂ ਨੱਕ ਵੱਢਿਆ, ਕਹਿੰਦਾ ਨੱਕ ਲੈ ਕੇ ਜਾਊਂ ਮੈਂ, ਪੈਸੇ ਨੀ ਲੈ ਕੇ ਜਾਂਦਾ। ਬਈ ਸੁੱਖੇ ਸੁੱਖੇ ਨੇ ਮਾਰਿਆ ਉਹਦਾ ਦਾ ਮੁਗਲ ਦੇ ਨੱਕ ਤੇ, ਨੱਕ ਵੱਢ ਲਿਆ। ਵੱਢ ਕੇ ਨੱਕ ਕਹਿੰਦਾ ਲੈ ਮੈਂ ਆਪਦੇ ਭਾਈ ਦਾ ਬਦਲਾ ਤਾਰ ਲਿਆ। ਤੇ ਸੁੱਖਾ ਫਿਰ ਵੱਢ ਕੇ ਨੱਕ ਘਰੇ ਆ ਗਿਆ। ਆ ਕੇ ਸੁ ਭਾਂਤੇ ਨੂੰ ਕਹਿੰਦਾ ਲੈ ਵੀ ਭਾਂਤਿਆ, ਕਹਿੰਦਾ ਤੇਰਾ ਬਦਲਾ ਲੈ ਲਿਆ ਮੈਂ। ਤੇ ਕਹਿੰਦਾ ਅੱਜ ਤੋਂ ਬਾਅਦ ਨਾ ਤੂੰ ਲੜੀ ਨਾ ਮੈਂ ਲੜਦਾ, ਤੇ ਖੁਸ਼ੀ ਖੁਸ਼ੀ ਰਹਿਣ ਲੱਗ ਗਏ।
ਵਾਹ ਵੀ ਚਾਚਾ ਸਿਆਂ, ਸੁੱਖਾ ਤਾਂ ਫਿਰ ਦਲੇਰ ਸੀ। ਮਾਲ ਦੀ ਗੋਲੀ ਜੋ ਅੰਦਰ ਚੱਲੀ ਹੋਈ ਸੀ।
ਹਾਂ ਵੀ ਵੀਡੀਓ ਦੇਖਣ ਵਾਲਿਓ, ਤੁਹਾਨੂੰ ਕਿੱਦਾਂ ਦੀ ਲੱਗੀ ਬਾਤ? ਫਿਰ ਲਾਈਕ ਕਰਕੇ ਦੱਸ ਦਿਓ, ਕਮੈਂਟ ਨਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਚੈਨਲ ਤੇ।